ਆਜੋ ਯਾਰ ਸਾਰੇ। ਆਜੋ ਭਾਈ, ਆਜੋ ਅੱਗੇ ਆ ਜਾਓ। ਤੂੰ ਇੱਧਰ ਆ, ਇੱਧਰ ਆ ਜਾਓ, ਆ ਜਾਓ ਸਾਰੇ। ਸੋਨਾ ਜੀ ਭੇਜ ਦੋ ਅੰਦਰ।
ਭਾਈ, ਥੋੜਾ ਪਿੱਛੇ ਜੋ, ਥੋੜਾ ਪਿੱਛੇ।
ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਇਸ ਪੱਤਰਕਾਰ ਮਿਲਣ 'ਚ ਸਵਾਗਤ ਹੈ, ਜੀ ਆਇਆਂ ਨੂੰ। ਅੱਜ ਸਾਡੇ ਵਾਸਤੇ ਇੱਕ ਬਹੁਤ ਅੱਛਾ ਦਿਨ ਵੀ ਹੈ ਪੰਜਾਬ ਭਾਜਪਾ ਵਾਸਤੇ, ਕਿਉਂਕਿ ਅੱਜ ਸਾਡੇ ਵਿੱਚ ਕੁਝ ਚੁਣੇ ਹੋਏ ਨੁਮਾਇੰਦੇ ਪਾਰਟੀ ਜੁਆਇਨ ਕਰ ਰਹੇ ਨੇ। ਇਹ ਭਾਰਤੀ ਜਨਤਾ ਪਾਰਟੀ ਦਾ ਸੂਬੇ ਵਿੱਚ ਵੱਧਦੇ ਹੋਏ ਗ੍ਰਾਫ ਦਾ ਇੱਕ ਜਿਵੇਂ ਕਹਿੰਦੇ ਨਾ ਪ੍ਰਗਟੀਕਰਨ ਹੈ। ਦਿਖਦਾ ਪਿਆ ਕਿ ਸਾਡੇ ਪੰਜਾਬ ਦੇ ਅੰਦਰ ਸਾਡਾ ਜਿਹੜਾ ਹੈਗਾ ਹੋਂਦ, ਆਇਡੈਂਟੀਟੀ ਵੱਧਦੀ ਜਾ ਰਹੀ ਹੈ। ਤੇ ਇਹਨਾਂ ਨੂੰ ਉਚੇਚੇ ਤੌਰ ਤੇ ਜੁਆਇਨ ਕਰਨ ਵਾਸਤੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਸੂਬਾ ਮੀਤ ਪ੍ਰਧਾਨ ਸ਼੍ਰੀ ਕੇਵਲ ਢਿੱਲੋਂ ਜੀ ਤੇ ਸ਼੍ਰੀ ਸੁਭਾਸ਼ ਸ਼ਰਮਾ ਜੀ ਉਚੇਚੇ ਤੌਰ ਤੇ ਆਏ ਨੇ। ਤੇ ਮੈਂ ਇੱਕ ਵਾਰ ਸੁਭਾਸ਼ ਜੀ ਨੂੰ ਬੋਲੂੰਗਾ ਕਿ ਵੀ ਉਹ ਠੀਕ ਹੈ, ਸੁਭਾਸ਼ ਜੀ ਨਾਮ ਬੋਲਦੇ ਜਾਣਗੇ ਤੇ ਨਾਲ ਨਾਲ ਉਹਨਾਂ ਦੀ ਜੁਆਇਨਿੰਗ ਪਟਕਾ ਪਾ ਕੇ ਕਰਵਾਇਆ ਜਾਏਗਾ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮਾਲਵਾ ਖੇਤਰ ਦੇ ਅੰਦਰ bjp ਨੂੰ ਬਹੁਤ ਵੱਡਾ ਹੁਲਾਰਾ ਔਰ ਹੁੰਗਾਰਾ ਮਿਲ ਰਿਹਾ ਹੈ। ਮਾਨਸਾ ਜ਼ਿਲ੍ਹੇ ਦੇ ਅੰਦਰ ਬੁਢਲਾਡਾ ਮਿਊਨਿਸਪੈਲਿਟੀ ਦੇ ਮੌਜੂਦਾ ਪ੍ਰਧਾਨ, ਜੋ ਕਿ ਪਾਰਸ਼ਦ ਨੇ ਔਰ ਮਿਊਨਿਸਪੈਲਿਟੀ ਦੇ ਪ੍ਰਧਾਨ ਨੇ, ਆਮ ਆਦਮੀ ਪਾਰਟੀ 'ਚ ਨੇ ਇਸ ਵੇਲੇ, ਉਹ ਸੱਤਾਧਾਰੀ ਧਿਰ ਨੂੰ ਛੱਡ ਕੇ, ਆਮ ਆਦਮੀ ਪਾਰਟੀ ਨੂੰ ਛੱਡ ਕੇ ਅੱਜ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਹੇ ਨੇ। ਮੈਂ ਸਰਦਾਰ ਸੁਖਪਾਲ ਸਿੰਘ ਜੀ, ਜੋ ਕਿ ਮੇਰੇ ਸੱਜੇ ਬੰਨੇ ਖੜੇ ਨੇ, ਜੋ ਮਿਊਨਿਸਪੈਲਿਟੀ ਦੇ ਪ੍ਰਧਾਨ ਨੇ, ਉਹਨਾਂ ਦਾ ਜੀ ਆਇਆਂ ਆਖਨਾ ਔਰ ਢਿੱਲੋਂ ਸਾਹਿਬ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਪਾਰਟੀ ਸ਼ਾਮਲ ਕਰਨ।
ਭਾਰਤ ਮਾਤਾ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੇ ਨਾਲ ਹੀ ਬੁਢਲਾਡਾ ਦੇ ਹੀ ਇੱਕ ਹੋਰ ਐਮਸੀ ਸਰਦਾਰ ਬਲਵਿੰਦਰ ਸਿੰਘ ਜੀ, ਉਹ ਵੀ ਪਾਰਟੀ ਸ਼ਾਮਲ ਹੋ ਰਹੇ ਨੇ। ਉਹਨਾਂ ਨੂੰ ਵੀ ਬੇਨਤੀ ਹੈ, ਢਿੱਲੋਂ ਸਾਹਿਬ ਨੂੰ ਨਿਵੇਦਨ ਕਰਾਂਗਾ ਕਿ ਉਹ ਪਟਕਾ ਪਾ ਕਰਕੇ ਉਹਨਾਂ ਦਾ ਸਵਾਗਤ ਕਰਨ।
ਭਾਰਤ ਮਾਤਾ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਹਰਦੀਪ ਸਿੰਘ ਜੀ, ਜਿਨ੍ਹਾਂ ਦੀ ਧਰਮ ਪਤਨੀ ਵੀ ਉੱਥੇ ਕਾਉਂਸਲਰ ਨੇ, ਅਮਨਦੀਪ ਕੌਰ ਜੀ, ਉਹ ਵੀ ਪਾਰਟੀ ਸ਼ਾਮਲ ਹੋ ਰਹੇ ਨੇ।
ਭਾਰਤ ਮਾਤਾ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼੍ਰੀ ਅਨੂਪ ਕੁਮਾਰ ਜੀ, ਸ਼੍ਰੀ ਅਨੂਪ ਕੁਮਾਰ ਜੀ, ਇਹਨਾਂ ਦੇ ਧਰਮ ਪਤਨੀ ਵੀ ਉੱਥੇ ਐਮਸੀ ਨੇ, ਸਰਿਤਾ ਦੇਵੀ ਜੀ। ਸੋ ਇਹ ਚਾਰ ਸਾਥੀ, ਜਿਨ੍ਹਾਂ 'ਚ ਦੋ ਮਿਊਨਿਸਪਲ ਕਮਿਸ਼ਨਰ ਨੇ ਔਰ ਦੋ ਦੇ ਧਰਮ ਪਤਨੀਆਂ ਪਾਰਸ਼ਦ ਨੇ, ਸੋ ਐਸੇ ਚਾਰ ਲੋਕ ਜਿਹੜੇ ਅੱਜ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇ।
ਔਰ ਇਸ ਮੌਕੇ ਤੇ ਬੜੀ ਹੋਰ ਖੁਸ਼ੀ ਦੀ ਗੱਲ ਹੈ ਕਿ ਤਿੰਨ ਹੋਰ ਆਜ਼ਾਦ ਪਾਰਸ਼ਦ ਅੱਜ ਉਹ ਪਾਰਟੀ 'ਚ ਤਾਂ ਸ਼ਾਮਲ ਨਹੀਂ ਹੋ ਰਹੇ, ਕਹਿੰਦੇ ਅਸੀਂ ਬੁਢਲਾਡੇ ਵੱਡਾ ਪ੍ਰੋਗਰਾਮ ਕਰਕੇ ਸ਼ਾਮਲ ਹੋਵਾਂਗੇ, ਲੇਕਿਨ ਉਹਨਾਂ ਨੇ ਵੀ ਅੱਜ ਸਮਰਥਨ ਦਿੱਤਾ ਹੈ। ਹਰਵਿੰਦਰ ਸਿੰਘ ਸਵੀਟੀ ਜੀ, ਹਰਵਿੰਦਰ ਸਿੰਘ ਜੀ ਵੀ ਇੱਥੇ ਹੀ ਨੇ, ਦਰਸ਼ਨ ਸਿੰਘ ਜੀ ਔਰ ਸੁਖਦੀਪ ਸਿੰਘ ਜੀ।
ਭਾਜੀ ਮਾੜਾ ਮੂੰਹ ਇੱਧਰ ਕਰੋ।
ਸੋ ਇਹਨਾਂ ਸਾਰੇ ਸਾਥੀਆਂ ਦਾ ਭਾਰਤੀ ਜਨਤਾ ਪਾਰਟੀ 'ਚ ਨਿੱਘਾ ਸਵਾਗਤ ਹੈ, ਜੀ ਆਇਆਂ ਨੂੰ ਹੈ।
ਇੱਕ ਸਰ ਨਾ ਸੁਣੋ, ਇੱਧਰ ਆ ਜਾਓ।
ਤੁਸੀਂ ਫੋਟੋ ਕਰ ਲਓ, ਫਿਰ ਪ੍ਰਧਾਨ ਜੀ ਕੋਲੋਂ ਸੁਣ ਵੀ ਲਵਾਂਗੇ ਕਿਉਂ ਇਹ ਆ ਰਹੇ ਨੇ bjp 'ਚ।
ਹਾਂਜੀ ਹਾਂਜੀ ਹਾਂਜੀ, ਤਾਂ
ਫੋਟੋ ਹੋ ਗਈ ਜੀ।
ਹਾਂਜੀ ਹਾਂਜੀ।
ਉੱਪਰ ਬਹਿ ਕੇ ਕਰਦੇ ਬਾਕੀ ਪਿੱਛੇ ਕਰ ਦੇਣਗੇ, ਬਾਕੀ ਉੱਪਰ ਬਹਿ ਜਾਓ, ਬਾਕੀ ਪਿੱਛੇ ਕਰ ਜਾਣਗੇ। ਅਰੇ ਭਾਈ ਸਾਹਿਬ, ਕੁਛ ਬਹਿ ਜਾਣਗੇ, ਬਾਕੀ ਪਿੱਛੇ ਖੜ ਜਾਣਗੇ।
ਪ੍ਰਧਾਨ ਜੀ ਨੂੰ ਬੁਲਾਓ ਨਾ।
ਪ੍ਰਧਾਨ ਜੀ ਕਿੱਥੇ?
ਪ੍ਰਧਾਨ ਜੀ ਤੁਸੀਂ ਇੱਧਰ ਆ ਜਾਓ।
ਪਾਰਸ਼ਲ ਬਿਠਾ ਲਓ ਨਾ, ਆ ਜਾਓ। ਆਓ, ਕੁਰਸੀ ਫੋਟੋ ਕੁਝ ਪਿੱਛੇ ਆ ਜਾਓ ਭਾਈ ਸਾਹਿਬ, ਪਿੱਛੇ ਪਿੱਛੇ ਆ ਜਾਓ, ਆ ਜਾਓ, ਪਿੱਛੇ ਪਿੱਛੇ ਲੰਘੇ ਆਓ, ਟਾਈਟ ਹੋ ਕੇ ਲੰਘੇ ਆਓ, ਕੋਈ ਨਹੀਂ, ਟਾਈਟ ਹੋ ਕੇ ਲੰਘੇ ਆਓ, ਕੋਈ ਗੱਲ ਨਹੀਂ, ਲੰਘ ਜਾਓ
ਆਓ ਨਾ ਵਿਨੀਤ ਜੀ, ਬੈਠੋ।
ਅਮਨੀਤ ਜੀ ਆਓ।
ਵਿਨੀਤ ਜੀ ਰੋਜ਼ ਹੀ ਬੰਦੇ। ਸਾਰਿਆਂ ਨੂੰ ਨਮਸਤੇ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਪ੍ਰੈਸ ਵਾਰਤਾ 'ਚ ਭਾਰਤੀ ਜਨਤਾ ਪਾਰਟੀ ਦੇ ਸੂਬੇ ਦੇ ਉਪ ਪ੍ਰਧਾਨ ਔਰ ਬੜੇ ਸੀਨੀਅਰ ਨੇਤਾ ਸਰਦਾਰ ਕੇਵਲ ਸਿੰਘ ਢਿੱਲੋਂ ਜੀ, ਸਾਡੇ ਮਾਨਸਾ ਜ਼ਿਲ੍ਹੇ ਦੇ ਪ੍ਰਧਾਨ ਸ਼੍ਰੀ ਰਕੇਸ਼ ਜੈਨ ਜੀ, ਸਾਡੇ ਸਾਬਕਾ ਪ੍ਰਧਾਨ ਔਰ ਪਾਰਟੀ ਦੇ ਬੜੇ ਸੀਨੀਅਰ ਨੇਤਾ ਸਤੀਸ਼ ਜੀ, ਮੰਗਤ ਬਾਂਸਲ ਜੀ ਔਰ ਸਾਰੀ ਲੀਡਰਸ਼ਿਪ ਮਾਨਸਾ ਜ਼ਿਲ੍ਹੇ ਦੀ ਵਿਰਾਜਮਾਨ ਹੈ। ਅੱਜ bjp ਨੂੰ ਮਾਨਸਾ ਜ਼ਿਲ੍ਹੇ 'ਚ ਬਹੁਤ ਵੱਡਾ ਹੁੰਗਾਰਾ ਔਰ ਸਮਰਥਨ ਮਿਲਿਆ। ਆਮ ਆਦਮੀ ਪਾਰਟੀ ਦੇ ਬੁਢਲਾਡਾ ਮਿਊਨਿਸਪੈਲਿਟੀ ਦੇ ਮੌਜੂਦਾ ਪ੍ਰਧਾਨ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਰਦਾਰ ਸੁਖਪਾਲ ਸਿੰਘ ਜੀ, ਜੋ ਮੇਰੇ ਖੱਬੇ ਬੈਠੇ ਨੇ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਹੈ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਕੌਂਸਲਰ, ਮਿਊਨਿਸਪੈਲਿਟੀਆਂ ਦੇ ਪ੍ਰਧਾਨ, ਇਹ ਲੋਕ ਓਪੋਜੀਸ਼ਨ ਪਾਰਟੀਆਂ ਨੂੰ ਛੱਡ ਕੇ ਸੱਤਾਧਿਰ ਪਾਰਟੀਆਂ ਜੁਆਇਨ ਕਰਦੇ ਆ, ਕਿਉਂਕਿ ਸੱਤਾਧਿਰ ਪਾਰਟੀ ਕੋਲੋਂ ਗ੍ਰਾਂਟ ਵੀ ਲੈਣੀਆਂ ਹੁੰਦੀਆਂ, ਸੱਤਾਧਿਰ ਪਾਰਟੀ ਕੋਲੇ ਡਰਾਉਣ ਧਮਕਾਉਣ ਨੂੰ ਵੀ ਬਹੁਤ ਸਾਧਨ ਹੁੰਦੇ ਆ ਔਰ ਪੂਰੇ ਪੰਜਾਬ 'ਚ ਚੱਲਦਾ ਵੀ ਰਿਹਾ। ਆਮ ਆਦਮੀ ਪਾਰਟੀ ਨੇ ਦੂਜੀਆਂ ਪਾਰਟੀਆਂ ਦੇ ਕਾਉਂਸਲਰਸ ਨੂੰ ਜੁਆਇਨ ਕਰਾ ਕਰਾ ਕੇ ਆਪਣੇ ਮੇਅਰ ਵੀ ਬਣਾਏ, ਪ੍ਰਧਾਨ ਵੀ ਬਣਾਏ। ਲੇਕਿਨ ਇਹ ਪਹਿਲੀ ਵਾਰ ਤੁਸੀਂ ਦੇਖ ਰਹੇ ਹੋਵੋਗੇ ਕਿ ਸੱਤਾ ਧਿਰ ਨੂੰ ਛੱਡ ਕੇ ਇੱਕ ਮੌਜੂਦਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਿਹਾ ਹੈ। ਇਹ ਸੰਕੇਤ ਇਸ ਗੱਲ ਦਾ ਹੈ ਕਿ ਆਮ ਆਦਮੀ ਪਾਰਟੀ ਦੀ ਜ਼ਮੀਨ ਕਿੰਨੀ ਤੇਜ਼ੀ ਦੇ ਨਾਲ ਪੰਜਾਬ 'ਚ ਖਿਸਕ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਸਮਰਥਨ ਕਿੰਨੀ ਤੇਜ਼ੀ ਨਾਲ ਪੰਜਾਬ 'ਚ ਵੱਧ ਰਿਹਾ ਹੈ। ਔਰ ਇਹ ਇਸ ਕਰਕੇ ਵੀ ਜ਼ਿਆਦਾ ਇੰਪੋਰਟੈਂਟ ਹੈ ਕਿ ਇਹ ਸਭ ਕੁਝ ਮਾਲਵੇ 'ਚ ਵਾਪਰ ਰਿਹਾ ਹੈ। ਆਮ ਤੌਰ ਤੇ ਇੱਕ ਧਾਰਨਾ bjp ਬਾਰੇ ਇਹ ਬਣਾਈ ਜਾਂਦੀ ਹੈ ਕਿ bjp ਮਾਲਵੇ 'ਚ ਕਮਜ਼ੋਰ ਹੈ, ਪਰ ਜਿਸ ਤੇਜ਼ੀ ਦੇ ਨਾਲ ਮਾਲਵਾ ਰੀਜਨ 'ਚ bjp ਦਾ ਗ੍ਰਾਫ ਵੱਧ ਰਿਹਾ ਹੈ, ਢਿੱਲੋਂ ਸਾਹਿਬ ਮੇਰੇ ਨਾਲ ਬੈਠੇ ਨੇ, ਇਹਨਾਂ ਨੇ ਚੋਣ ਵੀ ਲੜੀ ਇਸ ਵਾਰ, ਬਹੁਤ ਅੱਛੀ ਵੋਟ ਬਰਨਾਲੇ 'ਚ ਵੀ ਲਈ ਹੈ। ਚਾਹੇ ਉਹ ਸੰਗਰੂਰ ਹੋਵੇ, ਚਾਹੇ ਬਰਨਾਲਾ ਹੋਵੇ, ਬਠਿੰਡਾ ਹੋਵੇ, ਮਾਨਸਾ ਹੋਵੇ, ਸੁਨਾਮ ਹੋਵੇ, bjp ਦੀ ਮੈਂਬਰਸ਼ਿਪ, bjp ਦਾ ਸੰਗਠਨ ਦਾ ਢਾਂਚਾ ਵੱਧ ਰਿਹਾ ਹੈ ਔਰ ਉਸ ਦਾ ਹੀ ਪਰਿਣਾਮ ਹੈ, ਨਤੀਜਾ ਹੈ ਕਿ ਅੱਜ ਸਰਦਾਰ ਸੁਖਪਾਲ ਸਿੰਘ ਜੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਿਲ ਹੋਏ ਨੇ। ਸੋ ਮੈਂ ਜਿੱਥੇ ਭਾਰਤੀ ਜਨਤਾ ਪਾਰਟੀ 'ਚ ਆਉਣ ਤੇ ਇਹਨਾਂ ਦਾ ਨਿੱਘਾ ਸਵਾਗਤ ਕਰਦਾ, ਇਹਨਾਂ ਦੇ ਨਾਲ ਚਾਰ ਪਾਰਸ਼ਦ ਵੀ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਨੇ, ਉਹਨਾਂ ਨੂੰ ਵੀ ਮੈਂ ਜੀ ਆਇਆਂ ਆਖਦਾ, ਉਹਨਾਂ ਦਾ ਵੀ ਨਿੱਘਾ ਸਵਾਗਤ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਲਾਨਾ ਕਿ ਭਾਰਤੀ ਜਨਤਾ ਪਾਰਟੀ ਇਹਨਾਂ ਦਾ ਪੂਰਾ ਮਾਨ ਸਨਮਾਨ ਰਹੇਗਾ। ਔਰ ਕਿਉਂਕਿ ਇਹ ਮਿਊਨਿਸਪੈਲਿਟੀ ਦੇ ਪ੍ਰਧਾਨ ਨੇ, ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਦੇ ਨਾਲ ਚੱਟਾਨ ਵਾਂਗੂ ਇਹਨਾਂ ਨਾਲ ਖੜੀ ਹੈ। ਅਗਰ ਸਰਕਾਰ ਕਿਸੇ ਵੀ ਤਰ੍ਹਾਂ ਨਾਲ ਇਹਨਾਂ ਨੂੰ ਦਬਾਉਣ ਦੀ ਜਾਂ ਇਹਨਾਂ ਨੂੰ ਭੈਭੀਤ ਕਰਨ ਦੀ ਕੋਸ਼ਿਸ਼ ਕਰੇਗੀ ਤੇ bjp ਤਗੜੀ ਹੋ ਕਰਕੇ ਇਹਨਾਂ ਨਾਲ ਖੜੀ ਰਹੇਗੀ। ਇਹ ਡਟ ਕਰਕੇ ਲੋਕਾਂ ਦੀ ਸੇਵਾ ਕਰਨ। ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਚੁਣਿਆ, ਇਹਨਾਂ ਨੂੰ ਪ੍ਰਧਾਨ ਬਣਾਇਆ। ਜਿੰਨਾ ਵੀ ਸਮਾਂ ਕਾਰਜਕਾਲ ਇਹਨਾਂ ਦਾ ਬਾਕੀ ਹੈ, ਇਹ ਬੁਢਲਾਡੇ ਦੇ ਵਿਕਾਸ ਲਈ ਪੁਰਜੋਰ ਆਪਣਾ ਕੰਮ ਕਰਨ। bjp ਪੂਰੀ ਤਰ੍ਹਾਂ ਨਾਲ ਇਹਨਾਂ ਦੇ ਨਾਲ ਹੈ। ਸੋ ਮੈਂ ਇੱਕ ਵਾਰੀ ਜ਼ਰੂਰ ਬੇਨਤੀ ਕਰਨਾ ਚਾਹਾਂਗਾ ਸੁਖਪਾਲ ਸਿੰਘ ਜੀ ਨੂੰ ਵੀ ਕਿ ਉਹ ਆਪਣੇ ਵਿਚਾਰ ਇਸ ਮੌਕੇ ਤੇ ਤੁਹਾਡੇ ਸਾਹਮਣੇ ਰੱਖਣ ਕਿ ਕਿਉਂ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਛੱਡਣ ਦਾ ਔਰ bjp ਨੂੰ ਜੁਆਇਨ ਕਰਨ ਦਾ ਫੈਸਲਾ ਲਿਆ। ਪ੍ਰਧਾਨ ਜੀ।
ਮੈਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਸਾਡੇ ਪ੍ਰੈਸ ਵੀਰ ਤੇ ਸਾਰੀ bjp ਦੀ ਲੀਡਰਸ਼ਿਪ ਜੋ ਇੱਥੇ ਮੇਰੇ ਨਾਲ ਬੈਠੀ ਹੈ, ਮੈਂ ਇੱਥੇ ਪਾਰਟੀ ਜੁਆਇਨ ਕਰਨ ਤੇ ਸਾਰੇ bjp ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿੱਥੇ ਕਿ ਮੈਂ ਆਮ ਪਾਰਟੀ ਵਿੱਚ ਕੰਮ ਕਰਦਾ ਸੀ, ਪੂਰੀ ਤਨਦੇਹੀ ਦੇ ਨਾਲ ਕੰਮ ਕੀਤਾ। ਮੇਰੇ 4 ਵਾਰਡ ਸੀ, ਬੂਥ 63, 64, 65, 66, ਤੇ ਉਹਦੇ ਵਿੱਚ ਪੂਰੀ ਝਾੜੂ ਦੀ ਪੂਰੀ ਬਹੁਤ ਜ਼ਿਆਦਾ ਸਪੋਰਟ ਕੀਤੀ, ਬਹੁਤ ਜ਼ਿਆਦਾ ਵੋਟ ਮਿਲੀ। ਜੋ ਇੱਥੇ ਸਾਡੇ MLA principal Budhram ਜੀ ਨੇ, ਉਹ ਮੇਰੇ ਰਿਸ਼ਤੇਦਾਰ ਵੀ ਨੇ। ਉਹਨਾਂ ਨੇ ਵਾਰ-ਵਾਰ ਹਰ ਇੱਕ ਕੰਮ ਦੇ ਵਿੱਚ ਅੜਿੱਕਾ ਬਣ ਤੇ ਸਾਨੂੰ ਟੌਰਚਰ ਕੀਤਾ, ਬਹੁਤ ਪਰੇਸ਼ਾਨ ਕੀਤਾ। ਹਰ ਵਾਰ ਹਰ ਇੱਕ ਕੰਮ 'ਚੋਂ ਪੈਸੇ ਦੀ ਮੰਗ ਕਰਦੇ ਨੇ, ਜਿੱਥੇ ਕਿ ਉਹ ਆਪਦੇ ਆਪ ਨੂੰ ਇਮਾਨਦਾਰ ਸਾਬਤ ਹੋਣ ਦੀ ਧਾਰਨਾ ਦੱਸਦੇ ਨੇ। ਸਾਨੂੰ ਇੰਨਾ ਟੌਰਚਰ ਕਰਨ ਦੇ ਬਾਵਜੂਦ ਵੀ ਮੈਂ ਕੁਝ ਪਰੇਸ਼ਾਨ ਹੋ ਗਿਆ। ਪਿੱਛੇ ਜੇ 7-8 ਦਿਨ ਘਰੋਂ ਬਾਹਰ ਚਲਾ ਗਿਆ।
ਤੇ ਫਿਰ ਮੇਰੇ ਰਿਸ਼ਤੇਦਾਰਾਂ ਕੋਲ ਮੈਂ ਗਿਆ, ਮੇਰੇ ਰਿਸ਼ਤੇਦਾਰ bjp 'ਚ ਕੰਮ ਕਰਦੇ ਆ। ਉਹਨਾਂ ਨੇ ਮੈਨੂੰ ਦੱਸਿਆ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ, ਤੁਸੀਂ ਡਟ ਕੇ ਲੋਕਾਂ ਦੀ ਸੇਵਾ ਕਰੋ, ਲੋਕਾਂ ਨੇ ਤੁਹਾਨੂੰ ਨੁਮਾਇੰਦੇ ਬਣਾਇਆ ਵੋਟਾਂ ਪਾ ਕੇ। ਅਤੇ ਅਸੀਂ ਨਾ ਸਾਡੇ ਮੰਗਤ ਰਾਮ ਬਾਂਸਲ ਜੀ, ਜ਼ਿਲ੍ਹਾ ਪ੍ਰਧਾਨ ਰਕੇਸ਼ ਕੁਮਾਰ ਜੀ, ਇਹਨਾਂ ਨਾਲ ਸਾਡਾ ਸੰਪਰਕ ਹੋਇਆ ਤਾਂ ਇਹਨਾਂ ਨੇ ਸਾਨੂੰ ਅੱਜ ਪ੍ਰੈਸ ਕਾਨਫਰੰਸ ਦੇ ਰਾਹੀਂ bjp ਜੁਆਇਨ ਕਰਾਈ। ਅਸੀਂ ਅੱਜ ਪੂਰਾ bjp ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਵੇਂ ਅਸੀਂ ਆਮ ਪਾਰਟੀ 'ਚ ਕੰਮ ਕੀਤਾ, ਇਸੇ ਤਰ੍ਹਾਂ ਹੀ ਡਟ ਕੇ ਅਸੀਂ bjp 'ਚ ਕੰਮ ਕਰਾਂਗੇ। ਆਉਣ ਵਾਲੇ ਕੁਝ ਸਮੇਂ ਦੇ ਵਿੱਚ ਹੀ ਘੱਟੋ ਘੱਟ ਵੀ 1000 ਬੰਦਾ ਅਸੀਂ ਜੋ bjp ਦੇ ਵਿੱਚ ਬੁਢਲਾਡੇ ਤੋਂ ਵਧੀਆ ਪ੍ਰੋਗਰਾਮ ਰੱਖ ਕੇ ਜੁਆਇਨ ਕਰਾਵਾਂਗੇ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵਰਕਰ ਵੀ ਹੋਣਗੇ, ਹੋਰ ਤਰ੍ਹਾਂ ਦੇ ਵਰਕਰ ਵੀ ਹੋਣਗੇ, ਸਾਡੇ ਸਹਿਯੋਗੀ ਵੀ ਹੋਣਗੇ। ਅਸੀਂ ਬਹੁਤ ਵਧੀਆ ਇੱਕ ਨੈਟਵਰਕ ਨਾਲ ਕੰਮ ਕਰਾਂਗੇ। ਅਤੇ ਸਾਨੂੰ MLA ਸਾਹਿਬ ਨੇ ਕੁਝ ਬੰਦੇ ਲਾਏ ਹੋਏ ਆ ਜਿਹੜੇ ਕਿ ਡਾਇਰੈਕਟ ਪੈਸਾ ਨਹੀਂ ਮੰਗਦੇ, ਉਹ ਕੁਝ ਬੰਦਿਆਂ ਦੇ ਰਾਹੀਂ ਸਾਨੂੰ ਡੀਮੋਟ ਕੀਤਾ ਨਾ, ਬਹੁਤ ਜ਼ਿਆਦਾ ਪ੍ਰੈਸ਼ਰ ਕੀਤਾ। ਬਸ ਇਹੀ ਕਰਕੇ ਅਸੀਂ ਇਮਾਨਦਾਰ ਹਾਂ, ਲੇਕਿਨ ਹਰ ਇੱਕ ਕੰਮ ਦੇ ਵਿੱਚ ਹੀ ਕੰਮ ਸਾਡੇ ਨਗਰ ਕੌਂਸਲ ਦਾ ਹੈ ਅਤੇ ਉਹਦੇ ਵਿੱਚ ਟੱਕ ਕੋਈ ਹੋਰ ਬੰਦਾ ਦਾ, ਸਾਨੂੰ ਉੱਥੇ ਨਗਰ ਕੌਂਸਲ ਦੇ ਨੇੜੇ ਨਹੀਂ ਆਉਣ ਦਿੱਤਾ ਜਾਂਦਾ, ਜਿੱਥੇ ਕਿ ਇੰਨੇ ਧੱਕੇਸ਼ਾਹੀ ਸਾਡੇ ਨਾਲ ਹੋਈ। ਅਤੇ ਅਸੀਂ ਸਾਡੇ ਤੋਂ ਬਹੁਤ ਵਾਰ ਪੈਸੇ ਦੀ ਮੰਗ ਕੀਤੀ, ਅਸੀਂ ਨਹੀਂ ਪੈਸੇ ਕਿਸੇ ਤੋਂ ਵੀ ਦੇ ਸਕਦੇ ਸੀ ਇੰਨੇ। ਇਸ ਕਰਕੇ ਅਸੀਂ ਅੱਜ bjp ਦਾ ਪੱਲਾ ਫੜਿਆ। ਅਸੀਂ bjp ਨੂੰ ਬਹੁਤ ਆਪਣੇ ਵਿਸ਼ਵਾਸ ਦਿਵਾਉਂਦੇ ਹਾਂ ਜੀ, ਪੂਰੀ ਦਿਨ ਰਾਤ ਮਿਹਨਤ ਕਰਕੇ ਜੱਜ ਕੇ ਅਸੀਂ ਪੂਰੀ ਮਦਦ ਕਰਾਂਗੇ, bjp ਦੇ ਨਾਲ ਚਟਾਨ ਵਾਂਗ ਖੜਾਂਗੇ। ਸਰ ਸਾਨੂੰ ਕਿਤੇ ਵੀ ਗੋਲੀਆਂ ਮੂਹਰੇ ਖੜਾ ਦੇ bjp, ਅਸੀਂ ਉਹਦੇ ਨਾਲ ਖੜ੍ਹਨ ਨੂੰ ਬਿਲਕੁਲ ਤਿਆਰ ਹਾਂ ਜੀ।
ਬਹੁਤ ਧੰਨਵਾਦ ਸੁਖਪਾਲ ਜੀ। ਤੁਸੀਂ ਸਭ ਨੇ ਸੁਣਿਆ ਹੈ ਕਿ ਆਪਣੇ ਆਪ ਨੂੰ ਕੱਟੜ ਇਮਾਨਦਾਰ ਦੱਸਣ ਵਾਲੇ ਕਿਸ ਲੈਵਲ ਤੇ ਬੇਈਮਾਨ ਨੇ।
ਮੰਡਲ ਪ੍ਰਧਾਨ ਦੀ ਮੈਂ ਉਹ ਵੀ ਨੇ ਜੀ, ਕੌਂਸਲਰ ਵੀ ਨੇ ਮੰਡਲ ਪ੍ਰਧਾਨ ਬੁਢਲਾਡੇ ਦੇ।
ਅੱਛਾ, ਬਹੁਤ ਅੱਛਾ। ਕਿਸ ਲੈਵਲ ਤੇ ਬੇਈਮਾਨ ਨੇ ਕਿ ਮਿਊਨਿਸਪੈਲਿਟੀ ਦੇ ਆਪਣੇ ਹੀ ਪ੍ਰਧਾਨ ਨੂੰ ਪੈਸੇ ਔਰ ਕੱਟ ਮੰਗਣਾ, ਉੱਤੇ ਦਬਾਅ ਬਣਾਉਣਾ, ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਲੁੱਟਿਆ ਜਾ ਰਿਹਾ। ਔਰ ਇਹ ਜਿਹੜੀ ਕਹਾਣੀ ਹੈ, ਇਹ ਹਰ ਮਿਊਨਿਸਪੈਲਿਟੀ ਦੀ, ਹਰ ਕਾਰਪੋਰੇਸ਼ਨ ਦੀ ਇਹੀ ਕਹਾਣੀ ਹੈ। ਬਠਿੰਡੇ 'ਚ ਵੀ ਉਹ ਕੁਝ ਵਾਪਰ ਰਿਹਾ, ਤੁਸੀਂ ਦੇਖ ਹੀ ਰਹੇ ਹੋ ਕਿਸ ਪ੍ਰਕਾਰ ਦੀ ਲੜਾਈ ਬਠਿੰਡੇ 'ਚ ਆਮ ਆਦਮੀ ਪਾਰਟੀ ਚੱਲ ਰਹੀ ਹੈ ਉੱਥੋਂ ਦੇ MLA ਔਰ ਮੇਅਰ ਦੇ ਵਿੱਚ, ਔਰ ਇਹੀ ਕਹਾਣੀ ਬੁਢਲਾਡੇ 'ਚ ਹੈ। ਸੋ ਇਸ ਕਰਕੇ ਇਹਨਾਂ ਦਾ ਜਿਹੜਾ ਬੇਈਮਾਨੀ ਵਾਲਾ ਚਿਹਰਾ ਹੈ, ਉਹ ਰੋਜ਼ ਲੋਕਾਂ ਸਾਹਮਣੇ ਨੰਗਾ ਹੋ ਰਿਹਾ, ਇਹਨਾਂ ਦਾ ਨਕਾਬ ਰੋਜ਼ ਉਤਰ ਰਿਹਾ ਔਰ ਪੰਜਾਬ ਦੀ ਜਨਤਾ ਜਿਹੜੀ ਹੈ ਉਹ ਸਭ ਦੇਖ ਰਹੀ ਹੈ। ਇਹਨਾਂ ਦੇ ਸਾਰੇ ਡਰਾਮਿਆਂ ਦੇ ਬਾਵਜੂਦ ਆਮ ਆਦਮੀ ਪਾਰਟੀ ਤੇਜ਼ੀ ਨਾਲ ਪੰਜਾਬ 'ਚ ਆਪਣਾ ਆਧਾਰ ਗਵਾ ਰਹੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਕੋਈ ਸਵਾਲ ਹੈ ਤਾਂ ਪੁੱਛ ਸਕਦੇ। Thank you.